ਸਾਰੇ ਮਸਾਲੇ ਵਿੱਚ ਚੱਲੂਗੇ।
ਇਸ ਤਰ੍ਹਾਂ ਸਾਰਾ ਕੁਛ ਮਿਕਸ। ਬੋਤਲਾਂ ਦੇ ਬਦਲੇ ਭਾਂਡੇ ਲੈ ਲਓ। ਅੰਕਲ ਦਾ ਭਾਂਡਾ। ਚਾਚਾ ਜੀ ਆਏ ਹੋਏ ਆ ਬੀਬੀ ਜੀ ਕੋਲ। ਹੋਰ ਸੁਣਾਓ ਚਾਚਾ ਜੀ, ਕਿੱਦਾਂ?
ਵਧੀਆ, ਤੁਸੀਂ ਸੁਣਾਓ।
ਹਾਂਜੀ, ਕਹਿੰਦੇ ਸਵੇਰ ਹੋ ਗਈ ਆ ਮੰਮੀ ਜੀ।
ਹਾਂਜੀ ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਤੇ ਇੱਧਰ ਬਣਾਉਣ ਜਾ ਰਹੇ ਆ ਪਰੌਂਠੇ ਗੋਭੀ ਵਾਲੇ। ਕਹਿੰਦੀ ਦੇਖਦੇ ਕਿੱਦਾਂ ਬਣਾਉਂਦੇ ਆ ਤੇ ਦੱਸ ਦਿੰਦੇ ਤੁਹਾਨੂੰ ਕਿੱਦਾਂ ਬਣਦੇ ਆ। ਇੱਧਰ ਮਸਾਲੇ ਕਹਿੰਦੇ ਰੱਖ ਲਏ ਆ, ਅਦਰਕ ਆ, ਹਰੀ ਮਿਰਚ ਆ, ਇਹ ਕੀ ਆ ਮੰਮੀ?
ਜੀਰਾ।
ਜੀਰਾ ਆ, ਗਰਮ ਮਸਾਲਾ, ਨਮਕ ਤੇ ਧਨੀਆ। ਤੇ ਇੱਧਰ ਗੋਭੀ ਅਸੀਂ ਗਰਮ ਕਰ ਲਈ ਆ, ਇਹਨੂੰ ਕੱਦੂਕਸ ਕਰਕੇ, ਤੇ ਗੋਭੀ ਵਾਲੇ ਅੱਜ ਪਰੌਂਠੇ ਬਣੂਗੇ ਹੈ ਮੰਮੀ ਜੀ?
ਹਾਂਜੀ ਹਾਂਜੀ, ਹੁਣ ਇਹ 'ਚ ਮਿਕਸ ਸਾਰਾ ਪਾ ਦੇਣਾ ਸੀ।
ਠੀਕ ਹੈ, ਇਹਨੂੰ ਮਿਕਸ ਕਰ ਲੈਣਾ।
ਹੁਣ ਸਿੱਟ ਦਿੰਦੇ ਹਾਂ।
ਹਾਂਜੀ।
ਸਾਰੇ ਮਸਾਲੇ ਵਿੱਚ ਚੱਲੂਗੇ।
ਇਸ ਤਰ੍ਹਾਂ ਸਾਰਾ ਕੁਛ ਮਿਕਸ ਕਰ ਲੈਣਾ ਇੱਦਾਂ, ਦੇਖ ਸਕਦੇ ਹੋ। ਹੁਣ ਐਨ ਚੰਗੀ ਤਰ੍ਹਾਂ ਘੋਲ ਲੈਣਾ।
ਹੁਣ ਬਣ ਗਏ ਅੱਜ ਗੋਭੀ ਵਾਲੇ ਪਰੌਂਠੇ।
ਹਾਂਜੀ, ਗੋਭੀ ਨੂੰ ਕੱਦੂਕਸ ਕਰਕੇ ਉਹਨੂੰ ਗਰਮ ਕਰ ਲਿਆ, ਪਾਣੀ ਹੈ ਨਾ ਸੋਕ ਹੋ ਗਿਆ ਜਿਸ ਤਰ੍ਹਾਂ।
ਜਿਹੜਾ ਪਾਣੀ, ਹਾਂ, ਥੋੜ੍ਹਾ ਜਿਹਾ ਸੇਕ ਲਵਾ ਲਿਆ ਸੀਗਾ ਕੜਾਹੀ 'ਚ।
ਹਾਂ,
ਫਿਰ ਬਣਦੇ, ਫਿਰ ਦੱਸਦੇ ਆ।
ਹਾਂਜੀ, ਫੇਰ ਦੱਸਦੇ ਆ ਮੰਮੀ ਜੀ ਕਿੱਦਾਂ ਬਣਦੇ ਆ। ਲੋ ਜੀ, ਕਹਿੰਦੇ ਪਰੌਂਠੇ ਦਿਖਾਓ ਕਿੱਦਾਂ ਬਣਦੇ ਆ। ਹਾਂਜੀ, ਇੱਧਰ ਬਣਾ ਕੇ ਦਿਖਾਉਂਗੇ ਮੰਮੀ ਜੀ ਕਿੱਦਾਂ ਬਣਾਉਣੇ ਆ।
ਇੱਦਾਂ ਝੁੰਡ ਲੈਣਾ ਆ।
ਹਾਂਜੀ,
ਹੁਣ ਗੋਭੀ ਪਾ ਕੇ ਭਰ ਭਰ ਕੇ ਐਨ।
ਜਿੱਦਾਂ ਆਲੂ ਦੇ ਭਰਦੇ ਹੁੰਦੇ।
ਹਾਂ, ਇੱਦਾਂ।
ਪਾ ਲਓ, ਚੱਕ ਲਓ।
ਥਾਲ ਥਾਲ ਦੇ।
ਹਾਂ, ਇੱਦਾਂ ਫੇਰ ਇੱਦਾਂ ਪੇੜਾ ਬਣਾ ਲੈਣਾ, ਚੁੰਡ ਲੈਣਾ ਫੇਰ ਇਹਨੂੰ।
ਹਾਂ, ਇੱਦਾਂ ਕਰ ਲੈਣਾ।
ਹੁਣ ਵੇਲ ਲਓ। ਇੱਦਾਂ ਸਾਡਾ ਤਿਆਰ ਹੋ ਗਿਆ ਪਰੌਂਠਾ।
ਇੱਕ ਆਹ ਬਣਿਆ ਆ।
ਇੱਕ ਬਣਿਆ ਪਿਆ ਆ, ਇਹ ਖਾਂਦੇ ਹਾਂ ਅਸੀਂ। ਹਾਂ, ਇੱਧਰ ਆਹ ਬਣ ਗਿਆ ਆ।
ਹੂੰ ਹੂੰ।
ਚਲੋ ਹੁਣ ਖਾ ਕੇ ਦੱਸਦੇ ਕਿੱਦਾਂ ਦਾ। ਮੰਮੀ ਕਹਿੰਦੇ ਇਹ ਵੀ ਦਿਖਾਓਗੇ, ਬੇਲ ਹੋ ਗਿਆ। ਹਾਂਜੀ,
ਹਾਂ, ਸਾਡੇ ਜਰ ਵੀ ਗਿਆ ਹੁਣ।
ਕਹਿੰਦੇ ਇਹ ਵੀ ਦਿਖਾਉਣਾ ਆ। ਲਓ ਜੀ, ਦੇਖ ਲਓ, ਤਿਆਰ ਹੋ ਗਿਆ ਹੈ, ਕੋਈ ਇੱਦਾਂ ਦੀ ਰੁਕਾਵਟ ਨਹੀਂ ਆਈ। ਬਾਅਦ ਮੰਮੀ ਜੀ ਹੋ ਗਏ ਵਿਹਲੇ ਕੰਮ ਕਰਕੇ ਰੋਟੀ ਪਾਣੀ ਦਾ। ਕਿਉਂ ਮੰਮੀ ਜੀ? ਹਾਂਜੀ।
ਨਹੀਂ, ਧੁੱਪ ਜੇ ਪੈਂਦੀ ਆ।
ਦੀਂਹਦਾ ਨਹੀਂ ਮੰਮੀ ਜੀ ਨੂੰ ਵਾਲਾ ਕੈਮਰਾ। ਹਾਂ, ਧੁੱਪ ਕਰਕੇ ਨਹੀਂ ਦਿਸ ਰਿਹਾ ਆ।
ਮੈਂ ਕਿਹਾ ਪਤਾ ਨਹੀਂ ਉੱਦੇ ਵਿੱਚ ਕਰੀ ਜਾਂਦੀ ਆ, ਦਿਖ ਜਾਣ ਦੀ ਮਜ਼ਾਕ ਕਰਦੀ।
ਨਹੀਂ ਨਹੀਂ, ਅੱਧੀ ਨਹੀਂ ਕਰਦੇ।
ਹਾਂ।
ਤੇ ਹੁਣ ਅਸੀਂ ਕਰ ਲਈਏ ਝਾੜੂ ਪੋਚਾ।
ਹਾਂਜੀ, ਸਫਾਈਆਂ ਕਰੋ।
ਹਾਂਜੀ, ਸਫਾਈਆਂ ਕਰ ਲੈਂਦੇ ਆ। ਤੇ ਅੱਜ ਸਾਰਾ ਦਿਨ ਦਿਸੂਗਾ ਕਿੱਦਾਂ ਦਾ ਰਹੂਗਾ, ਕਿੱਥੇ ਕਿੱਥੇ ਜਾਵਾਂਗੇ, ਕਿੱਥੇ ਕਿੱਥੇ ਆਵਾਂਗੇ।
ਉਹ ਅੱਜ ਨਹੀਂ ਕਿਤੇ ਵੀ ਜਾਣਾ, ਅੱਗੇ ਸਿਹਤਾਂ ਖਰਾਬ ਹੋ ਗਈਆਂ ਵਾ।
ਅੱਜ ਘਰੇ ਹੀ ਆ ਬਸ। ਹਾਂ, ਅੱਜ ਮੰਮੀ ਕੁਛ ਕਰਾਂਗੇ। ਮੰਮੀ ਜੀ, ਕੀ ਹੋਇਆ?
ਆਹ ਦੇਖ ਲੈ, ਫਿਣਸਣੀ ਕਿੱਡੀ ਹੋ ਗਈ।
ਮੇਰੇ ਪਿੰਪਲ ਹੋ ਗਿਆ ਕਹਿੰਦੇ, ਤੇ ਹਟਦਾ ਹੀ ਨਹੀਂ ਹੈਗਾ, ਮਹੀਨਾ ਹੋ ਗਿਆ। ਐਨਕ ਕਰਕੇ ਬਚਾਇਆ ਦੇਖਣ ਨੂੰ, ਦਿਖਦਾ ਨਹੀਂ ਹੈਗਾ। ਕਿਉਂ ਮੰਮੀ?
ਹਾਂ,
ਹਾਂਜੀ, ਚਲੋ ਹੁਣ ਕੀ ਕਰਦੇ ਆ।
ਦੇਖਦੇ ਆ ਕੀ ਕੀ ਬਣਾਉਂਦੇ ਆ, ਕੀ ਖਾਂਦੇ ਆ ਬਣਾ ਕੇ।
ਹਾਂ, ਕੀ ਕਰਦੇ ਅੱਜ? ਅੱਜ ਦਾ ਦਿਨ ਕਿੱਦਾਂ ਦਾ ਰਹੂਗਾ?
ਹਾਂਜੀ,
ਡੈਡੀ ਜੀ ਅੱਜ ਬਿਮਾਰ ਆ, ਥੋੜ੍ਹੇ ਜਿਹੇ ਢਿੱਲੇ ਹੋ ਗਏ ਆ। ਤੇ ਚਲੋ ਝਾੜੂ ਪੋਚਾ ਕਰਕੇ ਫੇਰ ਮਿਲਦੇ ਆ, ਫੇਰ ਦੱਸਦੇ ਕੀ ਕਰਨ ਲੱਗੇ ਕੀ ਨਹੀਂ ਅਸੀਂ। ਹਾਂਜੀ, ਚਾਹ ਬਣਾਉਣੀ ਫੇਰ।
ਇਹ ਚਾਹ ਪੀਣਾ ਬਣਾ।
ਚਲੋ ਚਾਹ ਮਿਲ ਜੂਗੀ ਬਾਅਦ ਚੋਂ, ਕੰਮ ਕਰਕੇ ਹੀ ਬਹੁਤ ਹੈ, ਚਾਹ ਮਿਲ ਗਈ। ਹਾਂਜੀ। ਲੋ ਜੀ, ਕਹਿੰਦੇ ਅਸੀਂ ਬੋਤਲਾਂ ਕੱਢ ਲਈਆਂ, ਇੱਧਰ ਵੀ ਚੱਲੀਆਂ। ਹਾਂਜੀ, ਇੱਧਰ ਹੱਥ 'ਚ ਵੀ ਫੜੀਆਂ ਹੋਈਆਂ ਅਸੀਂ। ਕਹਿੰਦੇ ਅਸੀਂ ਦੇ ਦੇਣੀਆਂ, ਇੱਦਾਂ ਇਕੱਠੀਆਂ ਕਰ ਲੈਂਦੇ ਆ, ਬਾਅਦ 'ਚ ਦੇ ਦਈਦੀ ਆ। ਹਾਂਜੀ ਅੰਕਲ ਜੀ, ਲੋ ਅੰਕਲ ਜੀ, ਹੋਰ ਲਿਆਉਂਦੇ ਆ ਹਲੇ, ਹਲੇ ਪੇਟੀ ਪਈ ਆ। ਆਹ ਦੇਖੋ, ਆ ਲੱਸੀ ਵਿੱਚ ਮੰਮੀ ਨੱਠੀ ਫਿਰਦੀ ਆ। ਹਾਂਜੀ, ਆ ਗੱਤਾ ਵੀ ਦੇ ਦੇਣਾ ਗਗਨ, ਗਗਨ ਘੇ ਵਾਲਾ। ਚਲੋ ਜੀ।
ਹਾਏ ਹਾਏ, ਕਿਰੜੀਆਂ ਫਿਰਦੀਆਂ। ਮੈਂ ਕਿਹਾ ਮਾੜੀ ਸਫਾਈ ਵੀ ਹੋ ਜੂ ਨਾਲੇ।
ਹਾਂ, ਹੋਰ ਨਾਲੇ ਸਫਾਈ ਹੋ ਜਾਂਦੀ। ਲੋ ਜੀ, ਹੋਰ ਆ ਗਏ ਨੇ।
ਹੋਰ ਵੀ ਨਾ ਬਸ
ਇੱਕ ਦੋ, ਇੱਕ ਦੋ ਉੱਥੇ ਹੋਰ ਨੱਠੀਆਂ ਫਿਰਦੀਆਂ ਸੀ। ਕੀ ਲੈਣਾ ਆ, ਦੇਖ ਲਓ।
ਇਹ ਦੇਖਦੀ ਆ, ਡੱਬੇ ਤਾਂ ਬਹੁਤ ਪਏ।
ਇਹਨਾਂ ਚੋਂ ਦੇਖ ਲਓ ਕੁਛ। ਬੋਤਲਾਂ ਦੇ ਬਦਲੇ ਭਾਂਡੇ ਲੈ ਲਓ। ਅੰਕਲ ਦਾ ਭਾਂਡਾ ਵੀ ਵਿੱਚ ਹੀ ਆ।
ਹਾਂਜੀ, ਤੇ ਸਬਜ਼ੀ ਆ ਸਬਜ਼ੀ।
ਹਾਂ, ਇਹ ਵੀ ਵਧੀਆ।
ਸਾਡੇ ਤਾਂ ਖੁੱਲ੍ਹਾ ਕੰਮ ਚੱਲਦਾ।
ਆ ਬਾਲਟੀ ਦੇਖੋ।
ਆਹ ਪੀੜੀ ਜੇ ਪੁੱਛ ਕਿੰਨੇ ਦੀ ਆ।
ਪੀੜੀ, ਪੀੜੀ ਕਿਤਨੇ ਕੀ ਅੰਕਲ?
ਅੱਛਾ।
ਪੀੜੀ ਥੱਲੇ ਵੀ ਹੈਗੇ ਭਾਂਡੇ ਦਾ, ਬੜਾ ਕੁਛ ਰੱਖਿਆ ਹੈ ਅੰਕਲ।
ਉਹ ਨਹੀਂ,
ਲੋ ਜੀ, ਮੰਮੀ ਜੀ ਹਲੇ ਬਾਹਰ ਹੀ ਆ, ਅਸੀਂ ਅੰਦਰ ਤੋਂ ਵੀ ਆ ਗਏ। ਮੰਮੀ ਸਾਗ ਦੇਖਦੇ ਆ, ਜ਼ਿਆਦੇ ਭੰਗ ਹੀ ਆ ਵੈਸੇ ਮੰਮੀ ਜੀ। ਹਾਂ, ਪੀੜ੍ਹੀ ਲੈ ਲਈ ਕਹਿੰਦੇ। ਹਾਂਜੀ, ਦੇਖੋ ਪੀੜ੍ਹੀ ਲੈ ਲਈ ਅਸੀਂ। ਹਾਂਜੀ, ਤੇ ਇੱਧਰ ਸਾਗ ਵਿੱਚ ਸਰੋਂ ਜ਼ਿਆਦੇ ਆ, ਸਾਗ ਘੱਟ ਆ, ਪਰ ਹੋ ਗਿਆ।
ਜ਼ਿਆਦੇ ਆ, ਸਾਗ ਜਾਂ ਘੱਟ ਵਾ।
ਮਤਲਬ ਸਰੋਂ ਜ਼ਿਆਦੇ ਆ।
ਤਾਂ ਹੋ ਗਿਆ, ਤੋੜਨੇ ਵਾਲਾ ਹੋ ਗਿਆ।
ਤੋੜਨੇ ਵਾਲਾ ਹੋ ਗਿਆ, ਵਿੱਚ ਵਿੱਚ ਹੈਗਾ ਆ। ਹਾਂ, ਕੋਈ ਨਹੀਂ, ਬਣਾਵਾਂਗੇ ਇਹ ਵੀ ਤੋੜ ਕੇ ਅਸੀਂ ਇੱਕ ਵਾਰ।
ਪਰਸੋਂ ਤੱਕ ਤੋੜਾਂਗੇ।
ਹਾਂਜੀ, ਇਹ ਵੀ ਬਣਾ ਕੇ ਦਿਖਾਵਾਂਗੇ।
ਜਿਹੜੀ ਮੈਂ 60 ਦੀ ਲੈ ਲਈ।
ਅੱਛਾ, ਦੇਖੋ 120 ਰੁਪਏ ਕਹਿੰਦਾ ਸੀਗਾ, ਮੰਮੀ ਜੀ ਨੇ 60 ਦੀ ਲੈ ਲਈ। ਏਦਾਂ ਆ, ਬੁੜਿਆਂ ਦਾ ਰੇਟ ਆਪਣਾ ਹੀ ਹੁੰਦਾ ਆ ਕਹਿੰਦੇ, ਕਿੱਥੇ ਵੀ ਜਾਓ।
ਕੰਪਨੀ ਦੀ ਆ।
ਸਟਿੱਕਰ ਲੱਗਾ, ਕੰਪਨੀ ਦੀ ਆ। ਹਾਂਜੀ, ਐਨ ਗੋਲਡਨ ਸਟਿੱਕਰ ਆ। ਲੋ ਜੀ, ਹੁਣ ਧੁੱਪੇ ਬੈਠੇ ਹੋਏ ਆ ਅਸੀਂ, ਸਵੇਰ ਦੇ ਤਾਂ ਧੁੱਪੇ ਹੀ ਬੈਠੇ ਆ।
ਅੱਜ ਕੁਛ ਬਣਾਇਆ ਵੀ ਨਹੀਂ।
ਅੱਜ ਬਣਾਇਆ ਨਹੀਂ ਤੇ ਹੁਣ ਅਸੀਂ ਜਾਣਾ ਹੈ ਸ਼ਹਿਰ ਨੂੰ। ਪਹਿਲਾਂ ਜਾਣਾ ਸੀ ਬੀਬੀ ਜੀ ਕੋਲ ਸਮਾਨ ਲੈਣ, ਫੇਰ ਆ ਕੇ ਫੇਰ ਜਾਣਾ ਸ਼ਹਿਰ ਨੂੰ ਅਸੀਂ ਸਮਾਨ ਲੈਣ। ਤੇ ਦੇਖਦੇ ਆ ਕੀ ਲਿਆਉਂਦੇ ਆ ਕੀ ਨਹੀਂ। ਹੈਂ ਮੰਮੀ ਜੀ? ਚਲੋ ਪਹਿਲਾਂ ਬੀਬੀ ਜੀ ਕੋਲ ਜਾ ਕੇ ਆਉਂਦੇ ਆ। ਲੋ ਜੀ, ਚਾਚਾ ਜੀ ਆਏ ਹੋਏ ਆ ਬੀਬੀ ਜੀ ਕੋਲ। ਹੋਰ ਸੁਣਾਓ ਚਾਚਾ ਜੀ, ਕਿੱਦਾਂ?
ਵਧੀਆ, ਤੁਸੀਂ ਸੁਣਾਓ।
ਘਰੇ ਕਿੱਦਾਂ ਸਾਰੇ? ਹਾਂਜੀ, ਠੀਕ ਹੈ, ਠੀਕ ਹੈ। ਮਿਲਣ ਆਏ ਹੈ ਮਾਮੀ ਨੂੰ। ਹੋਰ?
ਮੈਂ ਕਿਹਾ ਮਾਮੀ ਦੀ ਸਿਹਤ ਪੁੱਛ ਆਈਏ।
ਹਾਂ ਹਾਂ, ਉੱਦਾਂ ਢਿੱਲੇ ਹੋ ਗਏ ਸੀਗੇ।
ਅੱਛਾ।
ਹਾਂ।
ਚਲੋ ਹੁਣ ਠੀਕ ਵਾ?
ਹਾਂ, ਹੁਣ ਠੀਕ ਆ। ਹਾਂ।
ਅੱਛਾ।
ਲੋ ਜੀ, ਹੁਣ ਅਸੀਂ ਮਾਤਾ ਜੀ ਕੋਲ ਆ ਗਏ ਆ ਸਮਾਨ ਲੈਣ। ਤੇ ਮਾਤਾ ਜੀ, ਸਾਨੂੰ ਦਲੀਆ ਦੇ ਦਿਓ, ਕਹਿੰਦੇ ਦਲੀਆ ਬਣਾਉਣਾ ਹੈ।
ਦਲੀਆ ਹੈ ਨਹੀਂ।
ਹੈ ਨਹੀਂ ਦਲੀਆ, ਹੈ ਨਹੀਂ। ਚਲੋ, ਇਹ ਹੋਰ ਸਮਾਨ ਮੰਗਾਇਆ, ਉਹ ਲੈ ਜਾਂਦੇ ਆ।
ਜੇ ਆਇਆ ਤਾਂ ਹੁਣ ਮੈਂ ਲੈਣੀ ਉਹਦੇ ਕੋਲ।
ਠੀਕ ਹੈ, ਠੀਕ ਹੈ।
ਸਮਾਨ ਲੈ ਕੇ।
ਠੀਕ ਹੈ, ਹੋਰ ਵੀ ਸਮਾਨ ਮੰਗਾਇਆ, ਉਹ ਲੈ ਜਾਂਦੇ ਆ।
ਕੱਲ੍ਹ ਉਹਨੂੰ ਲਿਖਾਇਆ ਮੈਂ ਬੋਰੇ।
ਅੱਛਾ ਅੱਛਾ, ਤੇ ਸਮਾਨ ਮੰਗਾ ਦੇ।
ਲਿਆ ਕੇ ਨਹੀਂ ਦਿੰਦਾ ਮੈਨੂੰ ਸਮਾਨ।
ਅੱਛਾ।
ਇਹ ਸਮਾਨ ਲਿਆ ਕੇ ਦਿੱਤਾ ਕੱਲ੍ਹ ਤੇ ਬੋਰੇ ਵਾਲਾ ਆਇਆ।
ਅੱਛਾ।
ਕਹਿੰਦਾ ਕੱਲ੍ਹ ਨੂੰ।
ਲੋ ਜੀ, ਹੁਣ ਅਸੀਂ ਸ਼ੌਪ ਤੇ ਆ ਗਏ ਹਾਂ because ਅਸੀਂ ਸੂਟ ਵਾਸਤੇ ਲੈਣਾ ਆ ਸਮਾਨ। ਸੋ ਦੇਖ ਰਹੇ ਹਾਂ ਤੇ ਹੁਣ ਦੇਖਦੇ ਕਿਹੜਾ ਲੈਂਦੇ ਹਾਂ ਅਸੀਂ। ਬਹੁਤ ਸਾਰੀ ਕਲੈਕਸ਼ਨ ਆ, ਦੇਖੋ ਕਿਹੜਾ ਲੈਂਦੇ ਹਾਂ ਹੁਣ ਅਸੀਂ। ਇੱਧਰ ਮੇਰੀ ਫਰੈਂਡ ਆ ਬਹੁਤ ਪੁਰਾਣੀ, ਮੈਨੂੰ ਅੱਜ ਮਿਲੀ ਕਿੰਨੇ ਟਾਈਮ ਬਾਅਦ। ਸੋ ਉਹ ਵੀ ਸਾਨੂੰ ਹੈਲਪ ਕਰਾ ਰਹੀ ਹੈ ਨਾਲ। ਲੋ ਜੀ, ਆਂਟੀ ਤਾਂ ਸ਼ਰਮਾ ਗਏ। ਚਲੋ ਅਸੀਂ ਸਮਾਨ ਚੱਕ ਲੈਂਦੇ ਹਾਂ ਤੇ ਤੁਸੀਂ ਜ਼ਰੂਰ ਆਉਣਾ ਆਂਟੀ ਦੀ ਸ਼ੌਪ ਤੇ ਸਮਾਨ ਲੈਣ ਲਈ। ਇੱਧਰ ਮੇਰੀ ਫਰੈਂਡ ਰੀਤੂ, ਇਹ ਵੀ ਨਹੀਂ ਆਉਂਦੀ ਵਲੌਗ 'ਚ। ਚਲੋ ਕੋਈ ਨਹੀਂ, ਅਸੀਂ ਕਿੰਨੇ ਸਾਲ ਬਾਅਦ ਮਿਲੇ ਨਾ, ਥਰਡ ਦੇ ਅਸੀਂ ਇਕੱਠੇ ਪੜ੍ਹਦੇ ਹਾਂ, ਹੁਣ ਜਾ ਕੇ ਮਿਲੇ ਅਸੀਂ। ਹੋਰ ਫੇਰ ਕਿੱਦਾਂ? ਚੱਲ ਫੇਰ ਠੀਕ ਆ, ਬਾਏ।
ਹਾਂਜੀ, ਹੁਣ ਅਸੀਂ ਆ ਗਏ ਆ ਘਰੇ ਤੇ ਸਾਰਾ ਸਮਾਨ ਲੈ ਆਂਦਾ ਮੰਮੀ ਜੀ। ਮੰਮੀ ਜੀ ਅਮਰੂਦ ਖਾਂਦੇ ਹੋਏ ਹੈ। ਮੰਮੀ ਜੀ, ਅਸੀਂ ਪ੍ਰੈਕਟੀਕਲ ਵੀ ਲੈ ਆਂਦੇ ਆ ਮੰਮੀ ਜੀ ਨਾਲ ਹੀ।
ਹਾਂਜੀ।
ਨਾਲ ਹੀ ਆ ਤੁਹਾਡੇ ਜਿਹੜੇ ਤੁਸੀਂ ਮੰਗਾਏ ਸੀਗੇ ਆਪਣੇ ਵਾਸਤੇ ਸੂਟ ਨੂੰ ਲਾਉਣ ਲਈ। ਇੱਦਾਂ ਆ, ਕਹਿੰਦੇ ਟੌਰ ਪੂਰੀ ਬਣਾਉਣੀ ਆ ਅਸੀਂ ਜੇ ਸੂਟ ਪਾਉਣਾ। ਇਹ ਮੇਰੇ ਹੈ, ਇਹ ਮੇਰੇ ਸੂਟ ਨੂੰ ਲੱਗੇ ਆ।
ਅੱਛਾ।
ਹਾਂ, ਇੱਦਾਂ ਆ। ਮੰਮੀ ਦੇ। ਹਾਂਜੀ, ਦੇਖੋ ਸਾਰੇ ਜਾਣੇ ਇੱਦਾਂ ਸਾਡੀ ਚੋਇਸ।
ਹਾਂ, ਜ਼ਿਆਦਾ ਸੋਹਣੇ ਲੱਗਦੇ ਆ।
ਫੇਰ ਮੇਰੇ ਸੂਟ ਨੂੰ ਨਹੀਂ ਲੱਗਣੇ। ਹਾਂਜੀ, ਨਾਲੇ ਅਸੀਂ ਚੀਜ਼ੀ ਵੀ ਲੈ ਆਂਦੀ, ਨਾਲੇ ਅਸੀਂ ਆਪਣਾ ਵੀ ਕੰਮ ਕਰੇ ਆਂਦਾ।
ਹੂੰ। ਅੱਛਾ।
ਹਾਂਜੀ, ਸਾਰੇ ਕੰਮ ਕਰੇ ਆਂਦੇ ਅਸੀਂ। ਹੁਣ ਅਸੀਂ ਅਮਰੂਦ ਖਾਂਦੇ ਆ। ਲਿਆਓ ਮੰਮੀ ਜੀ ਇੱਦਾਂ।
ਜੱਚਦੇ ਆ, ਕਿਤੇ ਕਲੀਰੇ ਹੁੰਦੇ ਆ।
ਹਾਂ। ਚਲੋ ਅਮਰੂਦ ਖਾਂਦੇ ਹਾਂ।
ਚਲੋ ਅਮਰੂਦ ਖਾ ਲਓ, ਆ ਜਾਓ ਜੀ, ਸਾਰੇ ਜਾਣੇ ਖਾਂਦੇ ਆ।
ਹਾਂਜੀ ਹਾਂਜੀ, ਆ ਜਾਓ ਆ ਜਾਓ ਸਾਰੇ ਜਾਣੇ।